ਇੱਕ ਅੱਜ ਸ਼ਾਮ ਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ, ਜਿਸ ਦੇ ਵਿੱਚ ਦੋ ਐਕਟਿਵਾ ਸਵਾਰ ਨੌਜਵਾਨ ਜਿਹੜੇ ਜਾ ਰਹੇ ਸਨ, ਉਸ ਦੇ ਉੱਤੇ ਦੋ ਅਨਆਇਡੈਂਟੀਫਾਈਡ ਬੰਦਿਆਂ ਵੱਲੋਂ ਜਿਹੜਾ ਫਾਇਰ ਕੀਤਾ ਗਿਆ। ਉਸ ਦੇ ਵਿੱਚ ਜਿਹੜਾ ਫਾਇਰ ਲੱਗਣ ਦੇ ਨਾਲ ਜਿਹੜਾ ਇੱਕ ਰਵਨੀਤ ਸਿੰਘ ਈਲੀ ਸੋਨੂ ਮੋਟਾ ਸੀਗਾ, ਉਸ ਤੇ ਫਾਇਰ ਲੱਗੇ ਸਨ, ਜਿਸ ਤੇ ਸਾਡੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਜਿਹੜਾ ਮੌਕੇ ਦੇ ਉੱਤੇ ਟੀਮਾਂ ਸਾਰੀਆਂ ਭੇਜੀਆਂ ਗਈਆਂ। ਉਸ ਦਾ ਫੋਰੈਂਸਿਕ ਐਨਾਲਿਸਿਸ ਅਤੇ ਸੀਸੀਟੀਵੀ ਟੀਮ ਜਿਹੜੇ ਮੌਕੇ ਦੀ ਸੀਗੀ, ਉਸ ਨੂੰ ਕਬਜ਼ਾ ਪੁਲਿਸ ਵਿੱਚ ਲਿਆ ਗਿਆ। ਉਸ ਤੋਂ ਬਾਅਦ ਜਿਹੜਾ ਇਸ ਸਾਰੇ ਦੇ ਉੱਤੇ ਵਰਕ ਕਰਦਿਆਂ ਜਿਹੜਾ ਮੇਨ ਅਕਿਊਜ਼ਡ ਸੀਗਾ, ਜਿਸ ਨੇ ਫਾਇਰ ਕੀਤਾ, ਉਸ ਨੂੰ ਸਾਡੇ ਵੱਲੋਂ ਆਇਡੈਂਟੀਫਾਈ ਕਰ ਲਿਆ ਗਿਆ, ਜਿਸ ਦਾ ਨਾਮ ਅਭਿਰਾਜ ਸਿੰਘ ਸਨ of Gurdeep Singh ਹੈ। ਇਸ ਨੂੰ ਜਿਹੜਾ ਇਸ ਦੇ ਉੱਤੇ ਬਾਈ ਨੇਮ ਮੁਕੱਦਮਾ ਸਾਡੇ ਵੱਲੋਂ ਦਰਜ ਕੀਤਾ ਜਾ ਰਿਹਾ ਹੈ ਤੇ ਇਸ ਦੇ ਵਿੱਚ ਇਹਨੂੰ ਅਤੇ ਜਿਹੜੇ ਬਾਕੀ ਦੋਸ਼ੀ ਨੇ, ਉਹਨਾਂ ਨੂੰ ਵੀ ਜਲਦੀ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਵੇਗਾ।